ਮੁਕੇਰੀਆਂ ਦੇ ਪਿੰਡ ਹਯਾਤਪੁਰ ਕੋਟਲੀ ਦੀ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਦੇਸ਼ ਦੇ ਮਹਾਨ ਸ਼ਹੀਦਾਂ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਚੌਥਾ ਫ੍ਰੀ ਮੈਡੀਕਲ ਕੈਂਪ ਸੁਸਾਇਟੀ ਪ੍ਰਧਾਨ ਮਾਸਟਰ ਨਰਿੰਦਰ ਸਿੰਘ ਗੋਲੀ ਦੀ ਅਗਵਾਈ ਵਿੱਚ ਲਗਾਇਆ ਗਿਆ, ਜਿਸ ਦੌਰਾਨ ਸਿਵਲ ਹਸਪਤਾਲ ਮੁਕੇਰੀਆਂ ਵਿਖੇ ਲੰਬੇ ਸਮੇਂ ਤੋਂ ਇਲਾਕੇ ਨੂੰ ਬਿਹਤਰ ਸਿਹਤ ਸੇਵਾਵਾਂ ਪ੍ਰਦਾਨ ਕਰ ਰਹੇ ਮੈਡੀਕਲ ਸਪੈਸ਼ਲਿਸਟ ਡਾਕਟਰ ਲਖਵੀਰ ਸਿੰਘ, ਮਾਨਸਿਕ ਰੋਗਾਂ ਦੇ ਮਾਹਰ ਡਾਕਟਰ ਸਤਵੀਰ ਸਿੰਘ ਅਤੇ ਉਹਨਾਂ ਦੀ ਟੀਮ, ਜਿਸ ਵਿੱਚ ਡਾਕਟਰ ਹਰਪ੍ਰੀਤ ਸਿੰਘ, ਡਾਕਟਰ ਸਿਮਰਜੀਤ ਸਿੰਘ, ਡਾਕਟਰ ਮਨਜੋਤ ਸਿੰਘ, ਡਾਕਟਰ ਦਿਵਿਆ ਸ਼ਰਮਾ ਐਮਡੀਐਸ ਵੱਲੋਂ ਕੈਂਪ ਦਾ ਲਾਹਾ ਲੈਣ ਪੁੱਜੇ ਮਰੀਜ਼ਾਂ ਦੀ ਜਾਂਚ ਕਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਗੱਲਬਾਤ ਰਾਹੀਂ ਕੈਂਪ ਆਯੋਜਕ ਮਾਸਟਰ ਨਰਿੰਦਰ ਸਿੰਘ ਗੋਲੀ ਹੋਰਾਂ ਸੁਸਾਇਟੀ ਵੱਲੋਂ ਕੀਤੇ ਜਾਂਦੇ ਕੰਮਾਂ ਤੇ ਚਾਨਣਾ ਪਾਇਆ ਅਤੇ ਮਾਹਰ ਡਾਕਟਰ ਸਾਹਿਬਾਨਾਂ ਵੱਲੋਂ ਇਲਾਕੇ ਨੂੰ ਦਿੱਤੀਆਂ ਜਾ ਰਹੀਆਂ ਸੇਵਾਵਾਂ ਦੀ ਸ਼ਲਾਘਾ ਕਰਦਿਆਂ ਉਹਨਾਂ ਨੂੰ ਸਮਾਂ ਦੇਣ ਲਈ ਧੰਨਵਾਦ ਕੀਤਾ। ਉੱਥੇ ਹੀ ਡਾਕਟਰ ਸਤਵੀਰ ਸਿੰਘ, ਡਾਕਟਰ ਲਖਵੀਰ ਸਿੰਘ ਅਤੇ ਡਾਕਟਰ ਦਿਵਿਆ ਸ਼ਰਮਾ ਹੋਰਾਂ ਭਾਈ ਘਨਈਆ ਸੇਵਾ ਸੁਸਾਇਟੀ ਵੱਲੋਂ ਕੈਂਪ ਲਗਾ ਕੀਤੀ ਗਈ ਸੇਵਾ ਨੂੰ ਸ਼ਲਾਘਾਯੋਗ ਕਦਮ ਦੱਸਿਆ। ਇਸ ਕੈਂਪ ਦੌਰਾਨ ਲਗਭਗ ਡੇਢ ਸੌ ਦੇ ਕਰੀਬ ਮਰੀਜ਼ਾਂ ਦੀ ਮਾਹਰ ਡਾਕਟਰਾਂ ਵੱਲੋਂ ਜਾਂਚ ਕਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਬਚਾਅ ਸੰਬੰਧੀ ਜਾਗਰੂਕ ਕੀਤਾ ਅਤੇ ਤੰਦਰੁਸਤ ਰਹਿਣ ਲਈ ਰੋਜ਼ਾਨਾ ਸੈਰ ਕਰਨ, ਖਾਣ ਪੀਣ ਦੀਆਂ ਵਸਤਾਂ ਅਤੇ ਸਾਫ਼ ਸਫਾਈ ਵੱਲ ਵਿਸ਼ੇਸ਼ ਧਿਆਨ ਦੇਣ ਅਤੇ ਸਮੇਂ-ਸਮੇਂ ਸਿਰ ਡਾਕਟਰੀ ਜਾਂਚ ਕਰਵਾਉਂਦੇ ਰਹਿਣ ਦੀ ਅਪੀਲ ਕੀਤੀ। ਇਸ ਮੌਕੇ ਕੈਂਪ ਆਯੋਜਕਾਂ ਵੱਲੋਂ ਡਾਕਟਰ ਸਾਹਿਬਾਨਾਂ ਅਤੇ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਕੈਂਪ ਦੌਰਾਨ ਸੁਸਾਇਟੀ ਪ੍ਰਧਾਨ ਨਰਿੰਦਰ ਸਿੰਘ ਗੋਲੀ, ਜਨਰਲ ਸਕੱਤਰ ਡਾਕਟਰ ਸਤਨਾਮ ਸਿੰਘ, ਕੈਸ਼ੀਅਰ ਜਗਜੀਤ ਸਿੰਘ, ਆਸਾ ਸਿੰਘ ਪੰਗਾਲਾ, ਮਾਸਟਰ ਜੋਧ ਸਿੰਘ, ਜਨਕ ਸਿੰਘ, ਬਖਸ਼ੀਸ਼ ਸਿੰਘ, ਨਿਰਵੈਰ ਸਿੰਘ, ਪਿੰਡ ਦੇ ਸਰਪੰਚ ਗੁਰਵਿੰਦਰ ਸਿੰਘ ਸਾਬੀ, ਸਰਪੰਚ ਬਲਦੇਵ ਸਿੰਘ, ਜਨਕ ਸਿੰਘ ਅਤੇ ਮਾਸਟਰ ਬਸੰਤ ਸਿੰਘ ਹੋਰਾਂ ਵਿਸ਼ੇਸ਼ ਸੇਵਾਵਾਂ ਨਿਭਾਈਆਂ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੈਂ ਡਾਕਟਰ ਸਤਬੀਰ ਸਿੰਘ। ਇਸ ਵੇਲੇ ਅਸੀਂ ਪਿੰਡ ਹਯਾਤਪੁਰ ਵਿਖੇ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਲਗਾਏ ਹੋਏ ਕੈਂਪ ਵਿੱਚ ਬੈਠੇ ਹਾਂ। ਅੱਜ ਦਾ ਕੈਂਪ ਦੇਸ਼ ਦੇ ਮਹਾਨ ਸ਼ਹੀਦਾਂ ਨੂੰ ਸਮਰਪਿਤ ਹੈ। ਅੱਜ ਦੇ ਇਸ ਵੇਲੇ ਕੈਂਪ ਦੇ ਵਿੱਚ ਮਾਹਿਰ ਡਾਕਟਰਾਂ ਵੱਲੋਂ, ਉਹਨਾਂ ਦੀ ਟੀਮ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਇਸ ਵੇਲੇ ਤਕਰੀਬਨ ਸੌ ਤੋਂ ਉੱਪਰ ਪੇਸ਼ੈਂਟ ਦਾ ਚੈੱਕਅਪ ਕੀਤਾ ਗਿਆ ਤੇ ਉਹਨਾਂ ਨੂੰ ਦਵਾਈ ਦਿੱਤੀ ਗਈ ਹੈ। ਇਹ ਸੁਸਾਇਟੀ ਵੱਲੋਂ ਬਹੁਤ ਇੱਕ ਸ਼ਲਾਘਾਯੋਗ ਕਦਮ ਹੈ। ਇਹ ਸੁਸਾਇਟੀ ਦਾ ਇੱਕ ਚੌਥਾ ਕੈਂਪ ਹੈ, ਜੋ ਕਿ ਉਮੀਦ ਕਰਦੇ ਹਾਂ ਅੱਗੇ ਵੀ ਟਾਈਮ ਤੇ ਆ ਕੇ ਚੱਲਦਾ ਰਹੇਗਾ।
ਸਤਿ ਸ਼੍ਰੀ ਅਕਾਲ, ਮੈਂ doctor Divya Sharma, M D S, periodontist and oral implantologist। ਅੱਜ ਅ, ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਇੱਕ ਕੈਂਪ ਆਯੋਜਿਤ ਕੀਤਾ ਗਿਆ ਪਿੰਡ ਹਯਾਤਪੁਰ ਕੋਟਲੀ ਵਿੱਚ। ਉੱਥੇ ਸਾਨੂੰ ਸੇਵਾ ਦਾ ਮੌਕਾ ਮਿਲਿਆ ਔਰ ਸੌ ਤੋਂ ਡੇਢ ਸੌ ਮਰੀਜ਼ਾਂ ਦੀ ਮਰੀਜ਼ਾਂ ਨੇ ਇਸ ਕੈਂਪ ਦਾ ਲਾਭ ਉਠਾਇਆ। ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਇੱਦਾਂ ਦੇ ਕੈਂਪ ਲੱਗਦੇ ਰਹਿਣਗੇ ਤੇ ਅਸੀਂ ਸੇਵਾ ਵਿੱਚ ਹਾਜ਼ਰ ਰਹਾਂਗੇ। ਇਹਦੇ ਵਿੱਚ ਮੈਡੀਕਲ ਸਪੈਸ਼ਲਿਸਟ ਹੈਗੇ ਹੈ ਜਿਹੜੇ ਡਾਕਟਰ ਲਖਬੀਰ ਸਿੰਘ ਸਿਵਲ ਹਸਪੀਟਲ ਦੇ, ਡਾਕਟਰ ਸਤਬੀਰ ਸਿੰਘ ਹੈਗੇ ਸਾਈਕਾਇਟ੍ਰਿਸਟ ਸਿਵਲ ਹਸਪੀਟਲ ਦੇ, ਹੋਰ ਵੀ ਬਹੁਤ ਸਾਰੇ ਡਾਕਟਰਸ ਆਏ ਨੇ, ਡਾਕਟਰ ਸਿਮਰਜੀਤ ਸਿੰਘ, ਡਾਕਟਰ ਮਨਜੋਤ ਸਿੰਘ, ਡਾਕਟਰ ਹਰਪ੍ਰੀਤ ਸਿੰਘ, ਜਿਹੜੇ ਸਾਰੇ ਸਰਕਾਰੀ ਹਸਪੀਟਲ ਵਿੱਚ ਸੇਵਾਵਾਂ ਦੇ ਰਹੇ ਹਨ। ਔਰ ਇਹ ਜੋ ਸੁਸਾਇਟੀ ਨੇ ਕੈਂਪ ਲਗਾ ਕੇ ਇਹ ਬਹੁਤ ਹੀ ਸ਼ਲਾਘਾਯੋਗ ਜੋ ਅ, ਕੰਮ ਕੀਤਾ ਹੈ।
ਅ, ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਅੱਜ ਦਾ ਜੋ ਕੈਂਪ ਹੈ, ਇਹ ਦੇਸ਼ ਦੇ ਸ਼ਹੀਦਾਂ ਸ਼੍ਰੀ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਸਮਰਪਿਤ ਕੀਤਾ ਗਿਆ ਹੈ। ਸਾਡਾ ਇਹ ਅੱਜ ਚੌਥਾ ਕੈਂਪ ਹੈ। ਭਾਈ ਘਨਈਆ ਸੇਵਾ ਸੁਸਾਇਟੀ ਵੱਲੋਂ ਅਸੀਂ ਥੋੜ੍ਹੇ ਥੋੜ੍ਹੇ ਵਕਫੇ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਹੈ ਇਹ ਕੈਂਪ ਲਾਉਂਦੇ ਹਾਂ। ਇਹ ਸੁਸਾਇਟੀ ਜਿਹੜੀ ਹੈ ਨਿਰੋਲ ਸਮਾਜ ਸੇਵਾ ਦੇ ਵਾਸਤੇ ਬਣੀ ਹੋਈ ਹੈ ਔਰ ਅਸੀਂ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਵਾਸਤੇ ਸਮਰਪਿਤ ਰਹਿੰਦੇ ਹਾਂ। ਜਿੱਥੇ ਅਸੀਂ ਇਹ ਕੈਂਪ ਲਾਉਂਦੇ ਹਾਂ, ਉੱਥੇ ਅਸੀਂ ਕਈ ਗਰੀਬ ਲੋਕ ਜਿਹੜੇ ਆਪਣਾ ਉਹਨਾਂ ਨੂੰ ਮੋਤੀਆਬਿੰਦ ਵਗੈਰਾ ਹੋ ਜਾਂਦਾ ਹੈ ਤੇ ਲੇਕਿਨ ਉਹ ਆਪਣਾ ਜਿਹੜਾ ਅ, ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਦੇ ਅਸੀਂ ਆਪਣੇ ਤੌਰ ਤੇ ਜਿਹੜਾ ਹੈ ਉਹ ਕਰਦੇ ਹਾਂ। ਕੋਈ ਹੋਰ ਵੀ ਜਿਹੜਾ ਕੋਈ ਕਰੋਨਿਕ ਬਿਮਾਰੀ ਵਾਲਾ ਹੈ, ਉਹਦੀ ਜਥਾ ਸ਼ਕਤੀ ਅਸੀਂ ਜਿਹੜੀ ਹੈ ਉਹ ਕਰਦੇ ਹਾਂ। ਅਸੀਂ ਸਾਡੀ ਸੰਸਥਾ ਰਿਣੀ ਹੈ ਇਹਨਾਂ ਡਾਕਟਰ ਸਾਹਿਬਾਨ ਦੀ। ਅਸੀਂ ਜਦੋਂ ਜਦੋਂ ਵੀ ਇਹਨਾਂ ਨੂੰ ਕਦੇ ਇਸ ਕੈਂਪ ਵਾਸਤੇ ਅ, ਬੇਨਤੀ ਕਰਦੇ ਹਾਂ ਤੇ ਪੂਰਾ ਸਾਨੂੰ ਸਾਥ ਦਿੰਦੇ ਹੈ, ਬਕਾਇਦਾ ਸਾਡੇ ਨਾਲ ਸਹਿਯੋਗ ਕਰਦੇ ਹੈ। ਔਰ ਮੈਂ ਸਮਝਦਾ ਵੀ ਜਿਸ ਤਰ੍ਹਾਂ ਇੱਕ ਸੁਸਾਇਟੀ ਦੇ ਇਹ ਵੀ ਮੈਂਬਰ ਹੀ ਹਨ, ਕਿਉਂਕਿ ਜਿਹੜਾ ਇਹਨਾਂ ਦਾ ਯੋਗਦਾਨ ਹੈ ਉਹ ਬੜਾ ਸਰਾਹੁਣਯੋਗ ਹੈ। ਔਰ ਇਸੇ ਤਰ੍ਹਾਂ ਹੀ ਅਸੀਂ ਆਸ ਰੱਖਦੇ ਹਾਂ ਕਿ ਜਿੱਥੇ ਸਾਡੀ ਸੁਸਾਇਟੀ ਦੀ ਟੀਮ ਜਿਹੜੀ ਹੈ ਉਹ ਸੇਵਾ ਨੂੰ ਸਮਰਪਿਤ ਹੈ, ਉਸੇ ਤਰ੍ਹਾਂ ਹੀ ਇਹ ਡਾਕਟਰ ਸਾਹਿਬਾਨ ਜਿਹੜੇ ਹੈ ਉਹ ਵੀ ਜਿਹੜੇ ਹੈ ਸਮਰਪਿਤ ਹੈ। ਸੋ ਮੈਂ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਡੀ ਇਸ ਸੇਵਾ ਤੋਂ ਤੋਂ ਵੱਧ ਤੋਂ ਵੱਧ ਜਿਹੜਾ ਹੈ ਉਹ ਲਾਭ ਉਠਾਇਆ ਜਾਵੇ।